ਤੇ ਆਪਣੇ ਤੇ ਬਣਿਆ ਇੱਧਰ ਪੂਰਾ ਮੀਂਹ ਵਾਲਾ ਮਾਹੌਲ ਬਣਿਆ ਏ। ਤੇ ਤੁਹਾਡੇ ਕਿਵੇਂ ਬਣਿਆ ਏ? ਬਾਰਿਸ਼ ਬੁਰਿਸ਼ ਲੱਗੀ ਜਾਂ ਕਿੱਦਾਂ? ਤੇ ਦੱਸਿਓ ਜੀ ਕਮੈਂਟ ਕਰਕੇ। ਆਪਣੇ ਤੇ ਇੱਧਰ ਦੇਖੋ ਜੀ ਮੌਸਮ। ਮੰਨੇ, ਮੰਨੂ, ਹਾਏ ਕਰ ਦੇ। ਆ ਜਾਓ ਵੀ ਜਿਹਨੇ ਮੌਸਮ ਦੇ ਦਰਸ਼ਨ ਕਰਨੇ ਨੇ ਵਧੀਆ। ਬਹੁਤ ਸੋਹਣਾ ਮੌਸਮ ਹੈ ਅੱਜ, ਬਹੁਤ ਜ਼ਿਆਦਾ। ਆਪਣੇ ਇੱਧਰ ਝੋਨਾ ਲੱਗ ਗਿਆ ਦੇਖੋ। ਇਹ ਆਪਣਾ ਪੰਜਾਬ। ਦੇਖੋ ਪੰਜਾਬ ਜੀ, ਕਿੰਨਾ ਵਧੀਆ ਮੌਸਮ ਹੈ, ਬਹੁਤ ਜ਼ਿਆਦਾ। ਸਾਡੇ ਯਾਰ ਕਦੇ ਕਦੇ ਬਾਰਿਸ਼ ਆਉਂਦੀ ਏ, ਕਦੇ ਕਦੇ ਨਹੀਂ ਆਉਂਦੀ। ਮੈਂ ਕਿਹਾ, ਬੱਦਲਬਾਜ਼ੀ ਬਣੀ ਤੇ ਹੈਗੀ ਆ। ਤੇ ਬਾਕੀ ਚਲੋ, ਪਰਮਾਤਮਾ ਦੇ ਰੰਗ ਨੇ ਹਨਾ, ਜਦੋਂ ਬਾਰਿਸ਼ ਆਣੀ ਹੋਵੇ ਆ ਹੀ ਜਾਂਦੀ ਏ। ਅਸੀਂ ਤੇ ਮੋਟਰ ਚਲਾ ਕੇ ਪਾਣੀ ਲਾਇਆ ਏ। ਦੇਖੋ, ਸਵੇਰੇ ਸਵੇਰੇ ਪਾਣੀ ਲਾਇਆ ਏ। ਮੋਟਰ ਚਲਾਈ ਏ ਤੇ ਪਾਣੀ ਲਾਇਆ ਯਾਰ।
ਇਹ ਵੇਖੋ। ਇਹ ਚੀਚੀ ਡਾਲਾ ਮਾਰੀ।
ਚਲੋ ਚਲੋ। ਚੱਲ ਚੱਲ, ਫਿਰ ਜਾ ਕੇ ਆਉਂਦੇ ਹਾਂ। ਚੱਲ।
ਨਹੀਂ।
ਚੱਲ ਚੱਲ ਚੱਲ। ਇੱਕ ਗੇੜਾ ਲਾ ਕੇ ਆਉਂਦੇ ਹਾਂ, ਇੱਕ ਗੇੜਾ। ਚੱਲ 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 ਛੇਤੀ। ਉਹ ਵਹਾ ਕੇ ਲੈਣਾ ਤੂੰ, ਚੱਲ। ਚੱਲ। ਹਾਂ, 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 ਚੱਲ ਚੱਲ। ਹਾਂਜੀ, ਹਾਂਜੀ।
ਮੰਮੀ ਕਿੱਥੇ? ਮੰਮੀ ਨਾ, ਮੰਮੀ ਕਿੱਥੇ ਆ? ਮੰਮਾ, ਮੈਂ ਮੰਮੀ ਕਿੱਥੇ ਆ?
ਪੰਜਾਬ 'ਚ ਐਤਕੀਂ ਯਾਰ ਭਈਏ ਬਹੁਤ ਘੱਟ ਆਏ ਨੇ।
ਇਤਨੀ ਦੂਰ ਨਹੀਂ ਜਾਣਾ।
ਤੇ ਚਲੋ ਫਿਰ ਵੀ
ਦੂਰ ਨਹੀਂ ਜਾਣਾ।
ਵਧੀਆ, ਆਪਣੇ ਇੱਧਰ ਝੋਨਾ ਲੱਗ ਗਿਆ ਦੇਖੋ ਸਾਰੇ। ਬਾਕੀ ਜੇ ਇੱਕ ਵਾਰੀ ਬਾਰਿਸ਼ ਆ ਗਈ ਤੇ ਵਧੀਆ ਕੰਮ ਬਣ ਜਾਣਾ ਹੈ। ਇਹ ਸਾਡਾ ਨਿਆਣਾ। ਹਾਏ ਕਰ ਦੇ ਮਨੂੰ, ਹਾਏ ਕਰ ਦੇ ਸਾਰਿਆਂ ਨੂੰ। ਇੱਧਰ ਦੇਖੀਂ। ਸਤਿ ਸ਼੍ਰੀ ਅਕਾਲ ਤੇ ਕਰੀ ਨਹੀਂ ਕਹਿੰਦੇ ਨੇ। ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਹੀ ਆਪਣਾ ਪੰਜਾਬ ਦੇਖੋ, ਬਹੁਤ ਵਧੀਆ। ਆਇਆ ਪੁੱਤਰ। ਕੀ ਕਰੀ ਜਾਂਦੇ? ਓਏ, ਪਾਣੀ ਨਹੀਂ ਪੀਈਦਾ ਗੰਦਾ। ਹੈਂ। ਗੰਦਾ ਪਾਣੀ ਪੀ ਜਾਂਦਾ।
ਨਹਾ ਲੈ। ਚੱਪਲਾਂ ਲਾਹ ਤੇ ਵੜ ਅੰਦਰ। ਚੱਪਲਾਂ ਲਾਹ ਤੇ ਨਹਾ ਲੈ। ਹਾਂਜੀ, ਇਸ ਦਾ ਪਾਣੀ ਹੈ ਜਿਹੜਾ ਦਿਖਾਨਾ ਤੁਹਾਨੂੰ, ਇੱਕ ਮਿੰਟ, ਮੋਟਰ ਦਿਖਾਨਾ। ਇਹ ਜਿਹੜੀ ਮੋਟਰ ਤੋਂ ਆਉਂਦਾ ਜੀ ਪਾਣੀ ਇਹਦਾ, ਉਹ ਸਾਹਮਣੇ ਮੋਟਰ ਤੋਂ ਜੀ।
ਮੰਮਾ, ਤੇ ਕੀ ਵਾਲਾ ਮਾਈ। ਓਏ ਮੰਮਾ।
ਹਾਂਜੀ।
ਓਏ ਮੰਮਾ। ਮੰਮਾ।
ਹਾਂ।
ਮੈਂ ਹੱਥ ਧੋਇਆ ਤੇ। ਹੱਥ ਧੋਇਆ।
ਧੋ ਲੋ, ਧੋ ਲੋ।
ਮੰਮਾ, ਚਿੱਟੀ ਵਾਲਾ ਮਾਈ। ਏ ਮੰਮਾ।
ਹਾਂਜੀ।
ਚਿੱਟੀ ਵਾਲਾ ਮਾਈ ਹੈ। ਮੰਮਾ, ਚਿੱਟੀ ਵਾਲਾ ਮਾਈ।
ਹਾਂਜੀ।
ਇਹ ਚਿੱਟੀ ਵਾਲਾ ਮਾਈ।
ਇਹ ਪੁੱਤਰ, ਉਹ ਉੱਥੋਂ ਆਉਂਦਾ ਪਾਣੀ, ਬੜੀ ਦੂਰੋਂ। ਚਲੀਏ? ਚਲੀਏ? ਚੱਲ ਫਿਰ ਅੱਗੇ ਲੱਗ।
ਮੈਂ ਥੋੜਾ
ਚਲੋ ਜੀ, ਮੁੰਡੇ ਨੇ ਧੋ ਲਏ ਨੇ ਹੱਥ ਤੇ ਹੁਣ ਕਹਿੰਦਾ ਚਲੀਏ ਘਰ ਨੂੰ। ਮੰਨੇ, ਰੁਕ। ਓਏ, ਕੱਲਾ ਹੀ ਚੱਲੇ ਆਂ? ਕੱਲਾ ਹੀ ਚੱਲੇ ਆਂ? ਖਲੋ ਜਾ, ਚੱਲਦੇ ਆਂ। ਆ ਜਾ, ਆ ਜਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵੱਧ ਘੱਟ ਬੋਲਿਆ ਹੋਵੇ ਤਾਂ ਮਾਫ਼ ਕਰ ਦਿਓ। ਚੰਗਾ ਜੀ।